ਅਧਿਆਪਕਾਂ ਉੱਤੇ teacher ਐਲੀਜੀਬਿਲਟੀ ਟੈਸਟ ਦੀ ਸ਼ਰਤ ਲਾਗੂ ਕਰਨ ਦੇ ਵਿਰੋਧ 'ਚ ਜ਼ੋਰਦਾਰ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਦੋ ਹਜ਼ਾਰ ਗਿਆਰਾਂ ਤੋਂ ਪਹਿਲਾਂ ਭਰਤੀ ਹੋਏ ਅਧਿਆਪਕਾਂ ਨੂੰ ਨੌਕਰੀ ਵਿੱਚ ਬਣੇ ਰਹਿਣ ਅਤੇ ਤਰੱਕੀ ਲਈ ਈਟੀਟੀ ਪਾਸ ਕਰਨਾ ਲਾਜ਼ਮੀ ਕਰਨ ਦੇ ਫੈਸਲੇ ਖਿਲਾਫ ਸੂਬੇ ਭਰ ਦੇ ਅਧਿਆਪਕਾਂ ਜਥੇਬੰਦੀਆਂ ਵੱਲੋਂ ਸਾਂਝੇ ਅਧਿਆਪਕ ਮੋਰਚੇ ਦੇ ਸੱਦੇ ਤੇ ਪੰਜਾਬ ਭਰ ਵਿੱਚ ਪ੍ਰਦਰਸ਼ਨ ਕੀਤੇ ਗਏ। ਇਸੇ ਤਹਿਤ ਸ਼ਾਹਕੋਟ ਵਿੱਚ ਇੱਕ ਵੱਡੀ ਗਿਣਤੀ ਵਿੱਚ ਅਧਿਆਪਕ ਸਿਵਲ ਹਸਪਤਾਲ ਵਿਖੇ ਇਕੱਠੇ ਹੋਏ ਤੇ ਰੋਸ ਮਾਰਚ ਕਰਦੇ ਹੋਏ ਪੁਲਿਸ ਸਟੇਸ਼ਨ ਦੇ ਸਾਹਮਣੇ ਨੋਟੀਫਿਕੇਸ਼ਨ ਦੀਆਂ ਕਾਪੀਆਂ ਸਾੜ ਕੇ ਸਰਕਾਰ ਖਿਲਾਫ ਨਾਅਰੇਬਾਜ਼ੀ ਕੀਤੀ। ਅਧਿਆਪਕ ਆਗੂਆਂ ਦਾ ਕਹਿਣਾ ਹੈ ਕਿ ਵੀਹ ਤੋਂ ਪੱਚੀ ਸਾਲ ਤੱਕ ਸੇਵਾ ਨਿਭਾ ਚੁੱਕੇ ਅਧਿਆਪਕਾਂ ਉੱਤੇ ਨਵੀਂ ਸ਼ਰਤ ਲਗਾਉਣਾ ਗੈਰ ਵਿਗਿਆਨਿਕ ਅਤੇ ਤਰਕਹੀਣ ਹੈ। ਉਹਨਾਂ ਨੇ ਕੇਂਦਰ ਅਤੇ ਪੰਜਾਬ ਸਰਕਾਰ ਦੇ ਦੋਹਰੇ ਮਾਪਦੰਡ ਅਪਣਾਉਣ ਦੇ ਦੋਸ਼ ਲਗਾਉਂਦੇ ਹੋਏ ਮੰਗ ਕੀਤੀ ਹੈ ਕਿ ਇਸ ਮਸਲੇ 'ਚ ਸੰਸਦ ਵਿੱਚ ਕਾਨੂੰਨ ਬਣਾਇਆ ਜਾਵੇ ਅਤੇ ਅਧਿਆਪਕਾਂ ਦੇ ਹੱਕਾਂ ਦੀ ਰਾਖੀ ਕੀਤੀ ਜਾਵੇ। ਅਧਿਆਪਕ ਜਥੇਬੰਦੀਆਂ ਨੇ ਚੇਤਾਵਨੀ ਦਿੱਤੀ ਹੈ ਕਿ ਜੇਕਰ ਇਹ ਫੈਸਲਾ ਵਾਪਸ ਨਾ ਲਿਆ ਗਿਆ ਤਾਂ ਬਾਈ ਫਰਵਰੀ ਨੂੰ ਸ੍ਰੀ ਅਨੰਦਪੁਰ ਸਾਹਿਬ ਵਿਖੇ ਮਹਾਰੈਲੀ ਕੀਤੀ ਜਾਵੇਗੀ।
ਅਧਿਆਪਕ ਏਕਤਾ ਜ਼ਿੰਦਾਬਾਦ। ਟੈਟ ਦੀ ਸ਼ਰਤ ਖਤਮ ਕਰੋ, ਟੈਟ ਦੀ ਸ਼ਰਤ ਖਤਮ ਕਰੋ।
ਅੱਜ ਸਾਂਝੇ ਅਧਿਆਪਕ ਮੋਰਚੇ ਵੱਲੋਂ ਪੰਜਾਬ ਤੋਂ ਸੱਦਾ ਆਇਆ ਸੀ, ਉਸ ਦੇ ਸਬੰਧ ਵਿੱਚ ਸ਼ਾਹਕੋਟ ਦੀ ਤਹਿਸੀਲ ਵੱਲੋਂ ਇੱਥੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਗਿਆ, ਕਿਉਂਕਿ ਇਹ ਪ੍ਰਦਰਸ਼ਨ ਬਹੁਤ ਲੋੜਾਂ ਸੀ ਸਾਨੂੰ ਮਤਲਬ ਹੈਗਾ ਜਿਹੜਾ ਸਰਕਾਰ ਨੇ ਹੁਣੇ-ਹੁਣੇ ਇੱਕ ਲੈਟਰ ਕੱਢਿਆ ਟੈਟ ਦੇ ਬਾਰੇ ਮਤਲਬ ਹੈਗਾ, ਕਿਉਂਕਿ ਜਿਹੜੇ teacher ਪਹਿਲੋਂ ਭਰਤੀ ਹੋ ਕੇ ਆਏ ਆ, ਪਹਿਲੋਂ ਵੀ ਸਾਰੇ ਟੈਸਟ ਦੇ ਕੇ ਆਏ ਆ, ਯੂਨੀਵਰਸਿਟੀਆਂ 'ਚ ਟੈਸਟ ਦਿੱਤੇ ਆ, ਇਹਨਾਂ ਬਾਅਦ 'ਚ ਵੀ ਟੈਸਟ ਦਿੱਤੇ ਆ, ਇਹ ਸਾਰੀ ਇੰਡੀਆ ਸਰਕਾਰ ਨੇ ਇੱਥੇ ਥੋਪੀ ਆ ਮਤਲਬ ਹੈਗਾ। ਅਸੀਂ ਡਟ ਕੇ ਇਸ ਦਾ ਵਿਰੋਧ ਕੀਤਾ ਵਾ। ਇਹਦੇ ਵਿੱਚ ਹੋਰ ਵੀ ਸਾਡੀਆਂ ਡਿਮਾਂਡ ਸਨ, ਪੁਰਾਣੀ ਪੈਨਸ਼ਨ ਬਹਾਲ ਕਰੋ। ਜੇ ਦੋ ਹਜ਼ਾਰ ਚਾਰ ਤੋਂ ਬਾਅਦ ਜਿਹੜੇ teacher ਭਰਤੀ ਹੋਏ ਆ, ਉਹਨਾਂ ਨੂੰ ਪੈਨਸ਼ਨ ਪੁਰਾਣੀ ਨਹੀਂ ਲੱਗ ਰਹੀ, ਇੱਕ ਨਿਗੂਣੀ ਜਿਹੀ ਤਨਖਾਹ ਦਿੱਤੀ ਜਾਂਦੀ ਆ ਪੈਨਸ਼ਨ ਦੇ ਰੂਪ ਦੇ ਵਿੱਚ ਪੰਜ ਹਜ਼ਾਰ ਰੁਪਈਆ। ਅਸੀਂ ਮੰਗ ਕਰਦੇ ਹਾਂ, ਜਿੱਦਾਂ ਪੰਜਾਬ ਸਰਕਾਰ ਆਪਦੇ ਐਮਐਲਏ ਐਮਪੀਆਂ ਨੂੰ ਪੈਨਸ਼ਨ ਦਿੰਦੀ ਹੈ, ਇਸ ਟਾਈਮ ਸਾਰੇ ਸਾਡੇ ਪੰਜਾਬ ਦੇ ਮੁਲਾਜ਼ਮਾਂ ਨੂੰ ਦੋ ਹਜ਼ਾਰ ਚਾਰ ਤੋਂ ਬਾਅਦ ਭਰਤੀ ਹੋਏ ਆ, ਉਹਨਾਂ ਨੂੰ ਪੈਨਸ਼ਨ ਮਿਲਣੀ ਚਾਹੀਦੀ ਆ।